Raikot ਦੇ ਪਿੰਡ ਆਂਡਲੂ ਵਾਸੀਆਂ ਨੂੰ ਇੱਕ ਪ੍ਰਵਾਸੀ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਪਿੰਡ 'ਚ ਦਹਿਸ਼ਤ ਤੇ ਰੋਹ ਦਾ ਮਾਹੌਲ ਪਾਇਆ ਜਾ ਰਿਹਾ ਹੈ। ਦਰਅਸਲ ਉਕਤ ਪ੍ਰਵਾਸੀ ਕਿਸੇ ਹੋਰ ਪਿੰਡ ਦੀ ਕੁੜੀ ਨੂੰ ਭਜਾ ਕੇ ਲੈ ਆਇਆ ਸੀ। ਇਸ ਤੋਂ ਬਾਅਦ ਪੰਚਾਇਤ ਤੇ ਪਿੰਡ ਵਾਸੀਆਂ ਨੇ ਲੜਕੀ ਨੂੰ ਉਸਦੇ ਘਰ ਵਾਪਸ ਭੇਜ ਦਿੱਤਾ। ਉੱਥੇ ਹੀ ਗ੍ਰਾਮ ਪੰਚਾਇਤ ਨੇ ਉਕਤ ਮਜ਼ਦੂਰ ਪਰਿਵਾਰ ਨੂੰ ਪਿੰਡ 'ਚੋਂ ਕੱਢ ਦਿੱਤਾ। ਇਸ ਤੋਂ ਭੜਕੇ ਪ੍ਰਵਾਸੀ ਲੜਕੇ ਮੋਹਿਤ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਪਾ ਕੇ ਸਾਰੇ ਪਿੰਡ ਵਾਸੀਆਂ ਨੂੰ ਸਬਕ ਸਿਖਾਉਣ ਦੀ ਧਮਕੀ ਦਿੱਤੀ ਹੈ। ਪਿੰਡ ਵਾਸੀਆਂ ਨੇ ਪੁਲਿਸ ਨੂੰ ਸ਼ਿਕਾਇਤ ਦਰਜ ਕਰਵਾ ਕੇ ਜਲਦ ਲੜਕੇ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਸਰਪੰਚ ਹਰਵਿੰਦਰ ਸਿੰਘ ਰਾਜਾ ਬਰਾੜ ਨੇ ਕਿਹਾ ਕਿ ਇਸ ਮਾਮਲੇ 'ਚ ਸਾਰਾ ਪਿੰਡ ਇਕਜੁੱਟ ਹੈ ਤੇ ਗ੍ਰਾਮ ਪੰਚਾਇਤ ਵੱਲੋਂ ਦਿਨ ਰਾਤ ਨਿਗਾਹ ਰੱਖੀ ਜਾ ਰਹੀ ਹੈ।
ਨਾ ਸਾਡੇ ਇੱਥੇ ਪ੍ਰਵਾਸੀ ਰਹੇ ਸੀਗੇ, ਕਾਫੀ ਟਾਈਮ ਤੋਂ ਪੁਰਾਣੇ ਸੀਗੇ ਜੀ। ਉਹ ਉਹ ਨਾ ਇੱਕ ਲੜਕੀ ਨੂੰ ਲੈ ਆਏ ਸੀ ਭਜਾ ਕੇ ਜੀ, ਤੇ ਉਹ ਲੜਕੀ ਆਉਣ ਨਾਲ ਕਾਫੀ ਮਾਹੌਲ ਖਰਾਬ ਹੋ ਗਿਆ ਸੀ ਪਿੰਡ ਦਾ। ਲੜਕੀ ਦੇ ਪਰਿਵਾਰ ਮਗਰ ਆਇਆ ਸੀਗਾ ਜੀ, ਤੇ ਉਹ ਆ ਕੇ ਲੜਕੀ ਨੂੰ ਲੈ ਗਏ ਜੀ। ਉਹ ਸਾਨੂੰ ਪਤਾ ਲੱਗਾ ਵੀ ਜਦੋਂ ਇਹ ਵੀ ਲੈ ਕੇ ਆਇਆ ਸੀ, ਸਾਰਾ ਪਿੰਡ ਦਾ ਇਕੱਠ ਕੀਤਾ ਜੀ। ਇਕੱਠ ਕਰਕੇ ਪਿੰਡ ਦੇ ਵਿੱਚ ਅਸੀਂ ਉਹਨੂੰ ਪਿੰਡੋਂ ਜਾਗਣ ਦਾ ਹੁਕਮ ਦਿੱਤਾ ਉਹਨੂੰ ਜੀ। ਉਹ ਚਲੇ ਗਏ ਜਾ ਕੇ। ਹੁਣ ਉਹਨਾਂ ਨੇ ਸਾਨੂੰ ਬ- ਇੰਨੀਆਂ ਵੀਡੀਓ ਪਾਈਆਂ, ਗਾਲਾਂ ਕੱਢਦੇ ਆ ਪਿੰਡੋਂ ਸ਼ਰੇਆਮ ਸਾਨੂੰ ਜੀ, ਤੁਹਾਨੂੰ ਦੇਖਾਂਗੇ ਅਸੀਂ, ਤੇ ਤੁਹਾਡਾ ਐਂ ਕਰਾਂਗੇ, ਥੋੜਾ ਬਹੁਤ ਕਰ ਦਾਂਗੇ ਅਸੀਂ ਜੀ। ਤੁਹਾਨੂੰ ਬਹੁਤ ਧਮਕੀਆਂ ਦਿੰਦੇ ਆ, ਬਹੁਤ ਉਹਨੇ ਪਿੰਡ ਦਾ ਮਾਹੌਲ ਖਰਾਬ ਕੀਤਾ ਪਿਆ ਸਾਡੇ ਜੀ।
ਤੇ ਹੁਣ ਪੰਚਾਇਤ ਦੇ ਤੌਰ ਤੇ ਤੁਸੀਂ ਕੀ ਇਹਦੇ ਲਈ ਸਟੈਪ ਚੁੱਕੇ?
ਦੇਖੋ, ਅਸੀਂ ਸਾਰਾ ਨਗਰ ਵਾਸੀ ਸਾਡੇ ਨਾਲ ਆ ਜੀ। ਅਸੀਂ ਅਸੀਂ ਅਠਾਈ ਤਰੀਕ ਨੂੰ ਅਹ, ਥਾਣਾ ਸਦਰ raikot ਜਾ ਕੇ ਐਸ ਸਾਹਿਬ ਨੂੰ ਮਿਲ ਕੇ ਆਏ ਹਾਂ ਜੀ। ਵੀਡੀਓ ਦਿਖਾਈ ਉਹਨਾਂ ਨੂੰ, ਦਰਖਾਸਤ ਦਿੱਤੀ ਉਹਨੂੰ। ਬਾਕੀ ਪੰਚਾਇਤ ਹਰ ਤਰ੍ਹਾਂ ਦੀ ਪਿੰਡ ਦੇ ਵਿੱਚ ਮੌਜੂਦ ਆ ਜੀ। ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ ਆ ਵੀ ਸਾਨੂੰ ਭਾਈ ਦੱਸੋ, ਫੋਨ ਕਰੋ। ਕੋਈ ਵੀ ਬੰਦਾ ਕੋਈ ਗਲਤ ਅਨਸਰ ਫਿਰਦਾ ਪਿੰਡ ਦੇ ਵਿੱਚ, ਸਾਨੂੰ ਦੱਸੋ, ਅਸੀਂ ਜਾ ਜਾ ਕੇ ਉਹਨੂੰ ਪਤਾ ਕਰੀਏ ਵੀ ਤੁਸੀਂ ਵੀ ਕੀ ਕਰ ਰਹੇ ਹੋ, ਕਿਉਂ ਆਏ ਹੋ।